ਤੂੰ ਫੇਰ ਪਿੰਡ ਲੈ ਗਿਆ। ਚਲੋ ਠੀਕ ਹੈ। ਹਾਂਜੀ, ਕੀ ਕਹਿਣਾ? ਹਾਂਜੀ ਹਾਂਜੀ, ਕੀ ਸੰਦੇਸ਼ ਹੈ ਜੀ?
ਹਾਂਜੀ,
ਆ ਰਿਹਾ ਬਾਹਰ।
ਪ੍ਰਾਈਮ ਮਿਨਿਸਟਰ ਥੱਲੇ ਕਰੀ ਯਾਰ।
ਮਾਣਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਪਿਛਲੇ ਦਿਨੀ ਜੋ ਸ਼੍ਰੋਮਣੀ ਅਕਾਲੀ ਦਲ ਪਾਸੋਂ ਇੱਕ ਸਪਸ਼ਟੀਕਰਨ ਪ੍ਰਾਪਤ ਕੀਤਾ ਗਿਆ ਸੀ, ਮਾਣਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੱਤਰ ਉਹਨਾਂ ਨੂੰ ਸੌਂਪਿਆ ਗਿਆ ਸੀ, ਇਹ ਪੱਤਰ ਅੱਜ ਮਾਣਯੋਗ ਸਿੰਘ ਸਾਹਿਬ ਜਥੇਦਾਰ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਇਹ ਪ੍ਰੈਸ ਨੂੰ ਜਨਤਕ ਕੀਤਾ ਜਾਂਦਾ।
ਥੱਲੇ ਕਰੋਗੇ ਤੇ ਮੈਂ ਥੱਲੇ ਕਰੂੰਗਾ।
ਸੋ ਇਹ ਪ੍ਰੈਸ ਦੀਆਂ ਕਾਪੀਆਂ ਆਪ ਜੀ ਨੂੰ, ਇਸ ਇਸ ਪੱਤਰ ਦੀਆਂ ਕਾਪੀਆਂ ਆਪ ਜੀ ਨੂੰ ਦਿੱਤੀਆਂ ਜਾਣਗੀਆਂ ਤੇ ਇਹਦੇ ਬਾਰੇ ਮਾਣਯੋਗ ਸਿੰਘ ਸਾਹਿਬ ਜੀ ਆਉਣ ਵਾਲੇ ਦਿਨਾਂ ਵਿੱਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਇਹਦੇ ਬਾਰੇ ਕੋਈ ਜਿਹੜਾ ਹੈਗਾ ਉਹ ਫੈਸਲਾ ਨਹੀਂ ਹੈ ਜੀ,
ਹਾਲੇ ਕੋਈ ਤਰੀਕ ਨਿਸ਼ਚਿਤ ਹੋਈ ਕਿ ਨਹੀਂ? ਨਹੀਂ ਹੈ ਜੀ। ਆਉਣ ਵਾਲੇ ਸਮੇਂ ਜਲਦੀ ਹੋ ਦੇ ਦਿਓ ਕਾਪੀਆਂ।
ਨਹੀਂ ਹੈ।
ਓਮ ਡੁਬਦਾ ਤੇ ਦੇਗੀ।
ਆ ਲੈ ਲਓ, ਇਹ ਪੜ੍ਹ ਲਓ ਸਾਰੇ।
ਆਹ ਪੜ੍ਹ ਲਓ ਤੁਸੀਂ, ਤੁਹਾਨੂੰ ਦੇ ਰਹੇ ਹਾਂ ਸਾਰਿਆਂ ਨੂੰ।
ਦਿਓ ਕਾਪੀ ਦਿਓ ਜੀ।
ਆ ਦਿਓ ਜੀ।